ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube ਤੇ Instagram channel Sekhon Dairy Farm Moom ਦੇ ਵਿੱਚ। ਦੋਸਤੋ, ਪਹਿਲਾਂ ਤੁਹਾਨੂੰ ਸ਼ੌਂਕ ਕਰਾ ਦਈਏ ਨੀਲੀ ਰਾਵੀ ਦਾ। ਨੀਲੀ ਰਾਵੀ ਦੇ ਤਰਨਾਟ ਦਾ ਬੱਚਾ ਖੜਾ ਗਾ, ਛੋਟਾ ਤਰਨਾਟ, ਨਾਲ ਇੱਕ ਬਹੁਤ ਹੀ ਕੱਦ ਕਾਠ ਵਾਲੀ ਮੱਝ ਖੜੀ ਆ ਨੀਲੀ ਰਾਵੀ ਦੀ, ਜਿਹੜੀ ਗੱਭਣ ਆ, ਥੋੜਾ ਸਮਾਂ ਲੈਂਦੀ ਆ। ਨਾਲ ਇੱਕ ਬੂਰੀ ਮੱਝ ਖੜੀ ਆ ਮੀਣੀ। ਤੇ ਦੋਸਤੋ, ਇਦੋਂ ਅੱਗੇ ਗੱਲ ਕਰੀਏ ਤਾਂ ਇੱਕ ਕਾਲੀ ਮੱਝ ਖੜੀ ਆ ਚੰਗੇ ਕੱਦ ਕਾਠ ਵਾਲੀ, ਜਿਹੜੀ ਫੋਰ ਸੇਲ ਆ, ਵਿਕਾਊ ਆ। ਇਹਦੇ ਬਾਰੇ ਬਾਈ ਦੇ ਨਾਲ ਗੱਲ ਕਰਾਂਗੇ ਤੇ ਤੁਸੀਂ ਕਰੋ ਸ਼ੌਂਕ ਤੇ ਅੱਗੇ ਕਰਦੇ ਆ ਵੀਰ ਦੇ ਨਾਲ ਗੱਲ। ਤੇ ਦੋਸਤੋ, ਇਹ ਜਿਹੜਾ ਬੱਚਾ ਗਾ, ਸ਼ੌਂਕੀਆ ਤੌਰ ਤੇ ਮੈਂ ਦੱਸਦਾ, ਇਹ ਸੇਲ ਨਹੀਂਗਾ। ਇਹ ਤਰਨਾਟ ਝੋਟੇ ਦਾ ਬੱਚਾ, ਛੋਟਾ ਤਰਨਾਟ, ਤੇ ਨਾਲ ਹੀ ਇੱਕ ਬਹੁਤ ਹੈਵੀ ਵਜਨ ਵੇਟ ਵਾਲੀ ਮੱਝ, ਜਿਹੜੀ ਬਹੁਤ ਵੱਡੀ ਨੀਲੀ ਰਾਵੀ ਦੀ ਮੱਝ ਖੜੀ ਆ, ਤੇ ਨਾਲ ਇੱਕ ਮੂਰੀ ਪੂਰੀ ਮੱਝ ਖੜੀ ਆ। ਵੀਰ ਨੂੰ ਸ਼ੌਂਕ ਆ ਪਸ਼ੂ ਪਾਲਣ ਦਾ ਤੇ ਬੱਚੇ ਬਾਹਰ ਚਲੇ ਗਏ ਤੇ ਜਿਵੇਂ ਕਹਿ ਦਈਏ ਲੇਬਰ ਦੀ ਘਾਟ ਲਾ ਲਓ ਤੇ ਜਾਂ ਫਿਰ ਇੱਕ ਦੋ ਪਸ਼ੂ ਕਿਉਂ ਜਗ੍ਹਾ ਦੀ ਤੰਗੀ ਕਾਰਨ ਜਿਹੜੇ ਘਟਾਉਣੇ ਪੈਂਦੇ ਆ। ਗਾਈਆਂ ਕਾਫੀ ਨੇ, ਕੁਛ ਗਾਈਆਂ ਬਾਹਰ ਨੇ। ਤੇ ਅੱਜ ਗੱਲ ਕਰਾਂਗੇ ਆਪਾਂ ਇਸ ਮੋਹਰਾ ਮੱਝ ਦੀ। ਦੋਸਤੋ, ਇਹ ਮੱਝ ਜਿਹੜੀ ਫੋਰ ਸੇਲ ਆ, ਇੱਕ ਦੋ ਦਿਨ ਲਊਗੀ ਸੂਣ ਦੇ, ਅੱਜ ਵੀ ਸੂ ਸਕਦੀ ਆ, ਕੱਲ ਵੀ ਸੂ ਸਕਦੀ ਆ। ਬਾਕੀ ਕਰਦੇ ਆ ਬਾਈ ਜੀ ਦੇ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਆ ਆਪਣੇ Sekhon Dairy Farm Moom ਦੇ ਵਿੱਚ ਬਾਈ ਜੀ। ਤੇ ਬਾਈ ਜੀ, ਇਹ ਜਿਹੜੀ ਮੱਝ ਆਪਾਂ ਇਹ ਸੇਲ ਕਰਨੀ ਆ?
ਹਾਂ ਬਾਈ ਜੀ, ਆਪਾਂ ਸੇਲ ਕਰਦੇ ਜੀ।
ਠੀਕ ਆ ਬਾਈ ਜੀ, ਨਾਮ ਦੱਸਿਓ ਆਪਣਾ।
ਆਪਣਾ ਨਾਮ ਗੁਰਮੀਤ ਸਿੰਘ ਗੋਗੀ, ਮੈਂਬਰ ਮੂਮ।
ਹਾਂਜੀ।
Sekhon Dairy Farm ਦੇ ਉੱਤੇ ਆਪਣੇ ਵੀਰ ਜੀ ਦੇ ਹਰਮੀਤ ਸਿੰਘ ਦੇ ਵੀਡੀਓ ਪਾ ਰਹੇ ਹਾਂ।
ਠੀਕ ਆ।
ਤੇ ਮੱਝ ਆਪਣੀ ਤੀਜੇ ਸੂਏ ਸੂਈ ਹੈ।
ਠੀਕ ਆ।
ਇਹਦੇ ਸੋਲਾਂ ਲੀਟਰ ਦੁੱਧ ਪਹਿਲੇ ਸੂਏ ਆਪਾਂ ਹਰਿਆਣੇ ਤੋਂ ਲੈ ਕੇ ਆਏ।
ਹਰਿਆਣੇ ਦੀ ਮੱਝ ਆ ਬਾਈ? ਠੀਕ ਆ।
ਹਾਂ, ਹਰਿਆਣੇ ਦੀ ਮੱਝ ਆ ਇਹ, ਆਪਾਂ ਡੱਬ ਵਾਲੀ ਤੋਂ ਗਾਂਹ ਤੋਂ ਲਈ ਸੀ ਇਹ, ਮੂਮ ਸ਼ਹਿਰ ਤੋਂ।
ਹਾਂ ਹਾਂ। ਠੀਕ ਆ, ਠੀਕ ਆ।
ਬਹੁਤ ਸੋਹਣਾ ਦੁੱਧ ਪਾ ਗਈ ਸੀ ਮੱਝ।
ਠੀਕ ਆ।
ਉਹ ਆਪਾਂ ਨੂੰ ਲੱਗਦੀ ਹੈ ਵੀ ਮੱਝ ਪੱਕੀ ਹੋਊ, ਮੱਝ ਹਜੇ ਬਾਹਲੀ ਪੱਕੀ ਨਹੀਂ ਹੈਗੀ।
ਠੀਕ ਆ।
ਫਿਰ ਚੇਨ ਚੱਕਰ ਇਹਦਾ ਇਹ ਜਿਹੇ ਰਹਿੰਦਾ ਲਿੱਸਾ ਤੇ ਦੁੱਧ ਬਹੁਤ ਟਾਈਮ ਦੇ ਦਿੰਦੀ ਆ।
ਠੀਕ ਆ।
ਕਿਵੇਂ ਹੁਣ ਗੱਭਣ ਹੋਈ ਤੋਂ ਵੀ ਇਹ ਮੱਝ ਸੱਤ ਤੋਂ ਅੱਠ ਮਹੀਨੇ ਦੁੱਧ ਦੇ ਦਿੰਦੀ।
ਠੀਕ ਆ। ਲੰਮਾ ਦੁੱਧ ਦਿੰਦੀ ਆ। ਦੋਸਤੋ, ਜਿਹੜੀ ਮੱਝ ਹੈਗੀ ਆ ਇਹ ਪਿੰਡ ਮੂਮ, ਜ਼ਿਲ੍ਹਾ ਬਰਨਾਲਾ। ਬਾਈ ਦਾ ਨੰਬਰ ਆਪਾਂ ਦੇਵਾਂਗੇ। ਬਾਈ, ਨੰਬਰ, ਮੋਬਾਈਲ ਨੰਬਰ?
ਉਨਾਨਵੇਂ ਛੇ ਅਠਾਸੀ ਜ਼ੀਰੋ ਉਨੱਤੀ ਚਾਲੀ।
ਠੀਕ ਆ ਜੀ। ਬਾਕੀ ਆਪਾਂ ਵੀਡੀਓ ਦੇ ਵਿੱਚ ਦੋਸਤੋ ਨੰਬਰ ਲਿਖ ਕੇ ਪਾ ਦਾਂਗੇ। ਹੁਣ ਤੁਹਾਨੂੰ ਮੱਝ ਦਿਖਾ ਦਈਏ। ਥਣ ਲੇਵੇ ਦੀ ਬਹੁਤ ਸਾਫ਼ ਆ ਤੇ ਦੇਖੋ ਤੁਸੀਂ ਥੱਲਿਓ ਜਿਹੜੇ ਥਣ ਬਹੁਤ ਮੋਟਾ ਮੁੱਠੀ ਵਾਲਾ ਥਣ ਆ ਤੇ ਵਜਨ ਵੇਟ ਵਾਲੀ ਮੱਝ ਆ, ਚੰਗਾ ਕੱਦ ਕਾਠ ਆ ਤੇ ਲੰਮਾ ਸਮਾਂ ਦੁੱਧ ਦਿੰਦੀ ਆ, ਇਸ ਕਰਕੇ ਥੋੜੀ ਲਿੱਸੀ ਜ਼ਰੂਰ ਹੈਗੀ ਆ ਕਿਉਂਕਿ ਖਾਰ ਮੰਨਦੀ ਹੋਵੇਗੀ ਤੇ ਖਾਰ ਵਾਲੀਆਂ ਮੱਝਾਂ ਹੀ ਜ਼ਿਆਦਾ ਦੁੱਧ ਦਿੰਦੀਆਂ ਨੇ ਜਿਹੜੀਆਂ ਖਾਰ ਮੰਨਦੀਆਂ। ਦੇਖੋ ਤੁਸੀਂ, ਲੇਵਾ ਬਹੁਤ ਸੋਹਣਾ ਆਰਡਰ ਤਿਆਰ ਕਰਦੀ ਆਉਂਦੀ ਆ। ਹੋ ਸਕਦਾ ਜੇ ਦੋ ਦਿਨ ਹੋਰ ਲੈ ਗਈ ਤਾਂ ਬਹੁਤ ਸੋਹਣਾ ਜਿਹੜਾ ਚੱਡਾ ਤਿਆਰ ਕਰੂਗੀ। ਜੋ ਵੀ ਵੀਰੇ ਮੱਝ ਖਰੀਦਣਾ ਚਾਹੁੰਦਾ, ਬਾਈ ਜੀ ਦੇ ਨਾਲ ਗੱਲਬਾਤ ਕਰਕੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਅੱਗੇ ਤੁਹਾਨੂੰ ਸ਼ੌਂਕ ਲਈ ਜਾਨਵਰ ਦਿਖਾ ਵੀ ਦਿੱਤੇ। ਬੂਰੀ ਮੱਝ ਵੀ ਰੱਖੀ ਆ ਮੀਣੀ, ਨੀਲੀ ਰਾਵੀ ਦੀ ਬਹੁਤ ਹੈਵੀ ਵਜਨ ਵੇਟ ਵਾਲੀ ਮੱਝ ਖੜੀ ਆ, ਨੀਲੀ ਰਾਵੀ ਦਾ ਬਹੁਤ ਟੌਪ ਦਾ ਕੱਟਾ ਖੜਾ ਗਾ। ਤੇ ਇਹ ਜਿਹੜੇ ਸ਼ੌਂਕੀਆ ਤੌਰ ਤੇ ਤੁਹਾਨੂੰ ਪਸ਼ੂ ਦਿਖਾ ਦਈਏ। ਕਾਫੀ ਪਸ਼ੂ ਜਿਹੜੇ ਥੋੜੀ ਜਗ੍ਹਾ ਦੇ ਵਿੱਚ ਵੀਰ ਦੇ ਰੱਖੇ ਹੋਏ ਆ। ਗਾਈਆਂ ਕੁਛ ਸੇਲ ਕਰਤੀਆਂ ਤੇ ਇਹ ਜਿਹੜੀ ਮੱਝ ਹੈਗੀ ਆ ਫੋਰ ਸੇਲ ਆ, ਜੋ ਵੀ ਵੀਰ ਖਰੀਦਣਾ ਚਾਹੁੰਦਾ ਬਾਈ ਦੇ ਨਾਲ ਸੰਪਰਕ ਕਰ ਸਕਦਾ। ਧੰਨਵਾਦ ਸਾਰੇ ਦੋਸਤਾਂ ਦਾ ਆਪਣੇ ਚੈਨਲ ਦੇ ਨਾਲ ਜੁੜਨ ਲਈ।